ਹੜ੍ਹਾਂ ਦੀ ਮਾਰ ਹੇਠ ਆਏ ਲੋਕਾਂ ਦੀ ਵੱਖ ਵੱਖ ਜਥੇਬੰਦੀਆਂ ਸੰਸਥਾਵਾਂ ਵੱਲੋਂ ਜਾਂ ਪਿੰਡਾਂ ਤੋਂ ਆ ਕੇ ਪੀੜਤ ਲੋਕਾਂ ਦੀਆਂ ਲੋੜਾਂ ਪੂਰੀਆਂ ਕਰਨ ਲਈ ਉਪਰਾਲੇ ਕੀਤੇ ਜਾ ਰਹੇ ਹਨ। ਇਸੇ ਤਰ੍ਹਾਂ ਪਿੰਡ ਵਿਛੋਆ ਦੇ ਵਿਛੋਆ ਯੂਥ ਕਲੱਬ ਵੱਲੋਂ ਵੱਖਰਾ ਉਪਰਾਲਾ ਕੀਤਾ ਗਿਆ। ਇਸ ਸੰਬੰਧੀ ਯੂਥ ਕਲੱਬ ਪੱਤਰਕਾਰਾਂ ਨਾਲ ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆਪ ਸਭ ਨੂੰ ਜਿਵੇਂ ਪਤਾ ਹੀ ਆ ਕਿ ਰਮਦਾਸ ਦੇ ਲਾਗੇ ਲਾਗੇ ਲੱਗਦੇ ਪਿੰਡਾਂ ਦੇ ਵਿੱਚ ਪਾਣੀ ਦਾ ਪੱਧਰ ਨੀਵਾਂ ਹੋ ਚੁੱਕਿਆ ਆ। ਸੋ ਪਿੰਡ ਵਿਛੋਆ ਯੂਥ ਕਲੱਬ ਵੱਲੋਂ ਵਿਛੋਆ ਯੂਥ ਕਲੱਬ ਵੱਲੋਂ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਵੀਰਾਂ ਵੱਲੋਂ ਉਪਰਾਲਾ ਕੀਤਾ ਗਿਆ ਕਿ ਜਿਹੜੇ ਜਿਹੜੇ ਘਰਾਂ ਦੀਆਂ ਮੋਟਰਾਂ ਨਹੀਂ ਚੱਲ ਰਹੀਆਂ, ਜਿੱਦਾਂ ਸਟਾਰਟਰ ਸੜ ਗਏ, ਪਾਣੀ ਗਾਰਾ ਗਾਰ ਮਾਰਦੀ ਆ ਮੋਟਰ, ਉਹਨਾਂ ਨੂੰ ਠੀਕ ਕਰਨ ਦਾ ਉਪਰਾਲਾ ਵੀਰਾਂ ਵੱਲੋਂ ਕੀ ਚੁੱਕਿਆ ਗਿਆ ਹੈ ਵੀਰ ਜੀ।
ਕਿਹੜੀਆਂ ਮੋਟਰਾਂ, ਘਰ ਦੀਆਂ ਜਾਂ ਬਾਹਰ ਦੀਆਂ ਮੋਟਰਾਂ ਨੂੰ ਤੁਸੀਂ ਤਰਜੀਹ ਦਿਓਗੇ?
ਵੀਰ ਜੀ, ਘਰ ਦੀਆਂ ਮੋਟਰਾਂ। ਤੁਹਾਨੂੰ ਪਤਾ ਹੀ ਹੈ ਵੀ ਇਸ ਟਾਈਮ ਪਾਣੀ ਦਾ ਪੱਧਰ ਨੀਵਾਂ ਹੋਇਆ ਤੇ ਘਰਾਂ ਦੇ ਵਿੱਚ ਪਾਣੀ ਪੀਣ ਯੋਗ ਨਹੀਂ ਹੈਗਾ। ਚਲੋ ਵੀਰ ਬੜੀ ਸੇਵਾ ਕਰਨ ਦੇ ਆ, ਬੜੀ ਬੜੀ ਦੂਰੋਂ ਸੇਵਾ ਆ ਰਹੀ ਆ ਪਾਣੀ ਦੀ, ਪਰ ਤੁਹਾਨੂੰ ਪਤਾ ਹੀ ਆ ਵੀ ਬੰਦੇ ਨੇ ਕੱਪੜੇ ਧੋਣੇ ਹੁੰਦੇ ਆ, ਨਹਾਉਣਾ ਨਹਾਉਣਾ ਵੀ ਹੁੰਦਾ ਆ। ਸੋ ਉਸ ਚੀਜ਼ ਨੂੰ ਵੇਖਦੇ ਆ ਵੀਰਾਂ ਵੱਲੋਂ ਉਪਰਾਲਾ ਚੁੱਕਿਆ ਗਿਆ ਵੀ ਆਪਾਂ ਸਾਰੇ ਰਲ ਕੇ ਵੀਰਾਂ ਦਾ ਸਾਥ ਦਈਏ, ਵੀ ਇਹਨਾਂ ਦੀਆਂ ਮੋਟਰਾਂ ਮੋਟਰਾਂ ਘਰਾਂ ਦੀਆਂ ਠੀਕ ਕਰਕੇ ਦਈਏ ਜੀ।
ਉੱਥੇ ਇੱਕ ਹੋਰ ਬੜੀ ਵੱਡੀ ਪ੍ਰੋਬਲਮ ਆਉਣ ਡਈ ਆ, ਜਿੱਦਾਂ ਪਾਣੀ ਦੇ ਨਾਲ ਬਿਜਲੀ ਦਾ ਬੜਾ ਔਖਾ ਆ, ਜਾਂ ਤੇ ਤੁਹਾਨੂੰ ਫਿਰ ਆਪਣਾ ਜਨਰੇਟਰ ਵਗੈਰਾ ਵੀ ਕਰੋਗੇ ਕਿ ਜਾਂ ਕਿਸ ਤਰ੍ਹਾਂ ਕਰੋਗੇ ਤੁਸੀਂ?
ਵੀਰ ਜੀ, ਉਹ ਤੇ ਜਨਰੇਟਰ ਟਰਾਲੀ ਦੇ ਵਿੱਚ ਚਲੋ ਲੱਦ ਕੇ ਖੜਾਂਗੇ, ਨਾਲ ਮੋਟਰਾਂ ਚੈੱਕ ਕਰਾਂਗੇ ਸਟਾਰਟ ਕਰਕੇ, ਤੇ ਜੋ ਵੀ ਸਿਸਟਮ ਹੋਊ, ਜਿੱਦਾਂ ਵੀ ਹੋਊਗਾ। ਆ ਵੀਰ ਆਪਣੇ ਮੋਟਰਾਂ ਵਾਲੇ ਹੀ ਆ, ਨਾਲ ਮਕੈਨਿਕ ਨੇ ਮੋਟਰਾਂ ਦੇ। ਸਾਡੇ ਕੋਲ ਡਾਕਟਰਾਂ ਦੀ ਟੀਮ ਵੀ ਮੌਜੂਦ ਹੈ, ਜਿੱਦਾਂ ਡਾਕਟਰ ਸਾਹਿਬ ਨੇ ਪਿੱਛੇ ਖਲੋਤੇ ਨੇ, ਤੇ ਵੀਰ ਜੀ ਆਪਣੇ ਕੋਲ ਵੀ ਸਾਰਾ ਹੀ ਸਟਾਫ, ਜਿੱਦਾਂ ਕਹਿ ਸਕਦੇ ਨੇ ਵੀ ਸਾਡੇ ਕੋਲ ਸਾਰਾ ਹੀ ਸਟਾਫ ਮੌਜੂਦ ਆ।
ਮੇਰੇ ਖਿਆਲ ਨਾਲ ਪਹਿਲਾਂ ਵੀ ਕਾਫੀ ਤੁਸੀਂ ਸੇਵਾ ਕਰ ਚੁੱਕੇ ਜੋ।
ਹਾਂਜੀ ਵੀਰ ਜੀ, ਸਤਾਈ ਤਰੀਕ ਤੋਂ ਲੈ ਕੇ ਤੇ ਹੁਣ ਅ, ਅ, ਹੁਣ ਤੱਕ ਦੀ ਆਪਾਂ ਸੇਵਾ ਚੁੱਕੀ ਆ। ਜਦੋਂ ਦੇ ਫਲੱਡ ਚਾਲੂ ਹੋਏ ਆ, ਉਹ ਪਹਿਲਾਂ ਸੁੱਕੀਆਂ ਰਸਤਾਂ ਦੀ ਸੇਵਾ ਜਾ ਰਹੀ ਸੀ। ਐਨ ਆਰ I ਵੀਰਾਂ ਦਾ ਬੜਾ ਵੱਡਾ ਸਹਿਯੋਗ ਆ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਕੁਝ ਸਾਡੇ ਪਿੰਡ ਦੇ ਵੀਰਾਂ ਨੇ ਵੀ ਸਹਿਯੋਗ ਦਿੱਤਾ ਆ, ਨਾਲ ਸਾਰਿਆਂ ਨੇ ਰਲ ਮਿਲ ਕੇ ਸੇਵਾ ਚੁੱਕੀ ਸੀ ਵੀਰ ਜੀ।
ਤੇ ਕੱਲ ਮੇਰੇ ਖਿਆਲ ਨਾਲ ਤੁਸੀਂ ਮੰਜੇ ਵੀ ਉਹ ਕਿਹੜੇ ਕਿਹੜੇ ਪਿੰਡਾਂ 'ਚ ਦੇ ਕੇ ਆਏ ਤੁਸੀਂ?
ਅ, ਵੀਰ ਜੀ, ਕੱਲ ਅਸੀਂ ਮਤਲਬ ਵੀ ਘਰਾਂ ਦੇ ਹਾਲਾਤ ਵੇਖੇ ਆ, ਜਿਨ੍ਹਾਂ ਘਰਾਂ ਦਾ ਸਮਾਨ ਹੀ ਸਾਰਾ ਮਤਲਬ ਰੁੜ ਗਿਆ ਆ, ਕਿ ਬੈੱਡ ਗਲ ਗਏ ਨੇ, ਸਾਰਾ ਕੁਝ ਮਤਲਬ ਜਿਨ੍ਹਾਂ ਦਾ ਉਹ ਟੋਟਲੀ ਲੋਸ ਹੋ ਗਿਆ, ਜਿਨ੍ਹਾਂ ਦਾ ਖਤਮ ਹੀ ਹੋ ਗਿਆ ਸਾਰਾ ਕੁਝ। ਉਹ ਚੀਜ਼ ਨੂੰ ਵੇਖਦੇ ਆ ਫਿਰ ਅਸੀਂ ਕੱਲ ਇੱਕ ਸਰਵੇ ਜਿੱਦਾਂ ਕੀਤਾ ਵੀ ਘਰਾਂ ਦੀਆਂ ਮੋਟਰਾਂ ਵੀ ਨਹੀਂ ਲੋਕਾਂ ਦੀਆਂ ਚੱਲਣੀਆਂ, ਮੰਜੇ ਵੀ ਲੋਕਾਂ ਦੇ ਗਲ ਗਏ, ਬਿਸਤਰੇ ਵੀ ਨਹੀਂ ਹੈਗੇ। ਫਿਰ ਉਹ ਤਾਂ ਕਰਕੇ ਕੱਪੜੇ ਕੁੱਪੜੇ ਵੀ ਆਪਾਂ ਕੱਲ ਦੇ ਗਏ ਹਾਂ ਵੀਰਾਂ ਨੂੰ। ਹਾਂਜੀ।
ਕਿੱਦਾਂ ਦੇ ਹਾਲਾਤ ਨੇ ਹੁਣ ਅੱਗੇ ਨੂੰ ਕੁਝ?
ਅ, ਚਲੋ ਪਾਣੀ ਵੀਰ ਜੀ ਡਾਊਨ ਹੋ ਗਿਆ ਆ ਤੇ ਘਰਾਂ ਦੇ ਹਾਲਾਤ ਖਰਾਬ ਵੀ ਨੇ, ਜਿੱਦਾਂ ਕੰਧਾਂ ਪਾੜ ਗਈਆਂ ਨੇ, ਜਿਹੜੇ ਬਾਲਿਆਂ ਵਾਲੀ ਛੱਤਾਂ ਆ ਉਹ ਤੇ ਡਿੱਗ ਹੀ ਪਈਆਂ, ਮੀਂਹ ਰੁਕਣ ਨਹੀਂ ਡਿਆ। ਸੋ ਵੀਰਾਂ ਨਾਲ ਚਲੋ ਜਦੋਂ ਬਾਅਦ ਵਿੱਚ ਆ ਮੋਟਰਾਂ ਦਾ ਕੰਮ ਖਤਮ ਕਰਕੇ ਫਿਰ ਉਹ ਵੀ ਵੀਰਾਂ ਨਾਲ ਥੋੜਾ ਜਿਹਾ ਉਪਰਾਲਾ ਕੀਤਾ ਜਾਊਗਾ ਵੀ ਉਹ ਵੀ ਥੋੜਾ ਰਿਪੇਅਰ, ਜਿੱਦਾਂ ਰਿਪੇਅਰ ਹੀ ਕਰਾ ਸਕਦੇ ਆ, ਜਿੰਨੇ ਜੋਗੇ ਹੈਗੇ ਆ ਉਹਨਾਂ ਕਰਾਂਗੇ ਵੀਰ ਜੀ।
ਠੀਕ ਹੈ ਜੀ, ਧੰਨਵਾਦ। ਜਿਹੜੇ ਵੀ ਕਿਸੇ ਵੀਰ ਭਰਾ ਨੇ ਮੋਟਰ ਖਰਾਬ ਹੋ ਤੁਹਾਡੇ ਨਾਲ ਸੰਪਰਕ ਕਰਨਾ ਚਾਹਵੇ ਤੇ ਕਿਹੜੇ ਨੰਬਰਾਂ ਤੇ ਕਰਨਾ ਚਾਹਵੇ?
ਅ, ਵੀਰ ਜੀ, ਆਪਾਂ ਆਪਣਾ ਹੈਲਪਲਾਈਨ ਨੰਬਰ ਜਿਹਦਾ ਜਾਰੀ ਕਰ ਬਾਹਠ ਅੱਠ ਸੌ ਪੂਰਾ ਚਾਲੀ ਪੰਜ ਸੌ ਤਰਵੰਜਾ ਨੰਬਰ ਹੈ ਜੀ।
ਬੋਲ।
ਮੈਂ ਦੁ- ਦੁਬਾਰੇ ਰਿਪੀਟ ਕਰ ਦਿੰਦਾ, ਬਾਹਠ ਅੱਠ ਸੌ ਪੂਰਾ ਚਾਲੀ ਪੰਜ ਸੌ ਤਰਵੰਜਾ ਆਪਣਾ ਹੈਲਪਲਾਈਨ ਨੰਬਰ ਹੈ ਸਾਡਾ। ਤੋ ਵੀਰ ਜਿਨ੍ਹਾਂ ਦਾ ਵੀ, ਜਿਹੜੇ ਵੀ ਵੀਰ ਆ ਆਲਰੇਡੀ ਰਮਦਾਸ ਦੇ ਲਾਗੇ ਜਾਗੇ, ਧੁੱਸੀ ਬੰਨ ਦੇ ਲਾਗੇ ਜਾਗੇ ਜਿਹੜੇ ਪਿੰਡ ਆ, ਉਹ ਸਾਨੂੰ ਕੰਟੈਕਟ ਕਰ ਸਕਦੇ ਨੇ, ਕੋਈ ਵੀ ਹੋਵੇ ਵੀਰ ਜੀ, ਕੋਈ ਵੀ ਹਰ ਇੱਕ ਤਰੀਕੇ ਦਾ।
ਠੀਕ ਹੈ ਜੀ।
ਹਾਂਜੀ।
ਤੁਹਾਡੇ ਕਲੱਬ ਵੱਲੋਂ ਜਿਹੜਾ ਇੱਕ ਤੇ ਪਹਿਲਾਂ ਤੁਸੀਂ ਦੇ ਰਹੇ ਵੀ ਮੋਟਰਾਂ ਜਿਹੜੀਆਂ ਘਰ ਦੀਆਂ ਮੋਟਰਾਂ ਜਿਹੜੇ ਲੋਕਾਂ ਦੀਆਂ ਖਰਾਬ ਹੋ ਚੁੱਕੀਆਂ, ਉਹ ਸਹੀ ਕਰਾਂਗੇ, ਉਸ ਦੇ ਨਾਲ ਨਾਲ ਤੁਹਾਡੇ ਕਲੱਬ ਵੱਲੋਂ ਹੋਰ ਵੀ ਉਹਨਾਂ ਦੀ ਪੀੜਤਾਂ ਦੀ ਕੋਈ ਮਦਦ ਕਰਨ ਦਾ ਹੈ?
ਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਤੁਹਾਨੂੰ ਪਤਾ ਪੀੜਤਾਂ ਉਹਨਾਂ ਦੇ ਜੋ ਘਾਟਾ ਆ ਉਹ ਪੂਰਾ ਤੇ ਹੁਣ ਨਹੀਂ ਹੋ ਸਕਦਾ, ਕਿਉਂਕਿ ਸਾਡੇ ਕਲੱਬ ਵੱਲੋਂ ਇੱਕ ਨਿੱਘਾ ਜਿਹਾ ਉਪਰਾਲਾ ਕੀਤਾ ਜਾਇਆ ਵਾ ਕਿ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ ਆ, ਚਾਹੇ ਜਿਨ੍ਹਾਂ ਦੀਆਂ ਪੈਲੀਆਂ ਦੇ ਵਿੱਚ ਰੇਤਾ ਨਿਕਲੀ ਆ, ਚੜ੍ਹੀ ਆ, ਕਿਉਂਕਿ ਉਹ ਸਾਡੇ ਗਰੁੱਪ ਵੱਲੋਂ, ਸਾਡੇ ਵਿਛੋਆ ਯੂਥ ਕਲੱਬ ਵੱਲੋਂ ਡੀਜ਼ਲ ਮੁਹੱਈਆ ਕਰਾਇਆ ਜਾਊਗਾ। ਜਿਨ੍ਹਾਂ ਦੇ ਟਰੈਕਟਰ ਨੇ ਉਹ ਸਾਡੇ ਨਾਲ ਟਰੈਕਟਰ ਲੈ ਕੇ ਜਾਣਗੇ ਤੇ ਉਹਨਾਂ ਦੀਆਂ ਫਸਲਾਂ ਕਰਾ ਕੇ, ਜਿੱਦਾਂ ਮੰਨ ਲਓ ਉਹਨਾਂ ਨੂੰ ਅਹ, ਖਾਦ, ਕਣਕ ਨੂੰ ਕਣਕ ਵੀ ਬੀਜਣੀ ਆ, ਡਾਇਆ ਦੀ ਵੀ ਜ਼ਰੂਰਤ ਆ, ਯੂਰੀਆ ਦੀ ਜ਼ਰੂਰਤ ਆ, ਤੇ ਉਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਮੁਹੱਈਆ ਕਰਾਈਆਂ ਜਾਣਗੀਆਂ, ਉਹ ਵੀ ਸਰਵੇ ਕਰਕੇ ਤੇ ਜਿਨ੍ਹਾਂ ਨੂੰ ਲੋੜ ਆ, ਵੀ ਬਿਨਾਂ ਲੋੜ ਤੋਂ ਨਹੀਂ।
ਜੀ।
ਤੁਹਾਨੂੰ ਪਤਾ ਕਿਉਂਕਿ ਕਈ ਉੱਦਾਂ ਵੀ ਹੈਗੇ ਨੇ ਘਰ ਜਿਨ੍ਹਾਂ ਦੇ ਵਿੱਚ ਮਤਲਬ ਬਿਨਾਂ ਜ਼ਰੂਰਤ ਤੋਂ ਵੀ ਆ ਰਹੀ ਆ।
ਕਿ ਉਹ ਥੋੜ੍ਹੀ ਥੋੜ੍ਹੀ ਦਿੱਕਤ ਆ ਰਹੀ ਹੈ, ਕੋਈ ਕਿਸੇ ਦਾ ਕੋਈ ਚਾਰ ਕੋਈ ਡੰਗਰ ਨਹੀਂ ਗਾ, ਉਹ ਚਾਰ ਲੈ ਲੈਂਦਾ ਆ ਜਾਂ ਕੋਈ ਰਾਸ਼ਨ ਦਾ ਹੋ ਰਿਹਾ, ਮ- ਵੀ ਇਹ ਇੰਨੀਆਂ ਕੁ ਦਿੱਕਤਾਂ ਆਉਣੀਆਂ ਲਾਜ਼ਮੀ ਆ।
ਹਾਂਜੀ ਹਾਂਜੀ, ਲੈ ਲੈਂਦਾ, ਹਾਂਜੀ ਹਾਂਜੀ, ਲਾਜ਼ਮੀ ਨੇ। ਪਰ ਆਪਾਂ ਉਹ ਸਰਵੇ ਕਰਕੇ ਪਹਿਲਾਂ ਆਪਣੀ ਟੀਮ ਜਾਊਗੀ, ਸਰਵੇ ਕਰਕੇ ਤੇ ਫਿਰ ਉਹ ਚੀਜ਼ਾਂ ਨੂੰ ਜਿਨ੍ਹਾਂ ਚੀਜ਼ਾਂ ਨੂੰ ਜ਼ਰੂਰਤ ਹੋਈ ਤੇ ਉਹਨਾਂ ਤੱਕ ਮੁਹੱਈਆ ਕਰਾਈ ਜਾਊਗੀ। ਤੇ ਬਾਕੀ ਹੈਲਪਲਾਈਨ ਨੰਬਰ ਸਾਡਾ ਜਾਰੀ ਕੀਤਾ ਗਿਆ, ਇਸੇ ਵੀਡੀਓ ਦੇ ਵਿੱਚ ਮੈਂਸ਼ਨ ਹੋ ਜਾਊਗਾ, ਤੇ ਜਿਨ੍ਹਾਂ ਨੂੰ ਜ਼ਰੂਰਤ ਹੋਈ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਨੇ।
ਕਿ ਹੁਣ ਵਾਲੇ ਆਉਣ ਵਾਲੇ ਦਿਨਾਂ 'ਚ ਡੀਜ਼ਲ ਦੀ ਬੜੀ ਉੱਥੇ ਘਾਟ ਆ ਰਹੀ ਆ, ਬੰਨ ਬੰਨਣ ਤੇ ਵੀ ਜਿਹੜੀ ਆ ਟਰੈਕਟਰਾਂ ਦੀ ਲੋੜ ਪੈ ਰਹੀ ਆ, ਤੁਸੀਂ ਆਪਣੇ ਵੱਲੋਂ ਕੁਝ ਕਲੱਬ ਵੱਲੋਂ ਹੋਰ ਚੀਜ਼ ਤੇ ਵੀ?
ਹਾਂਜੀ ਜ਼ਰੂਰ ਜੀ, ਕਿਉਂਕਿ ਹੁਣ ਪਤਾ ਕੀ ਚੱਕਰ ਆ, ਪਹਿਲਾਂ ਤੇ ਕਾਫੀ ਦਿਨਾਂ ਤੋਂ ਜਦੋਂ ਦੇ ਫਲੱਡ ਆਏ ਆ ਉਦੋਂ ਦਾ ਹੀ ਬਰਸਾਤਾਂ ਬਹੁਤ ਚੱਲਦੀਆਂ ਪਈਆਂ ਨੇ, ਕਿਉਂਕਿ ਮਿੱਟੀ ਕਿਤੇ ਵੀ ਸੁੱਕੀ ਨਹੀਂ ਮਿਲਦੀ ਪਈ ਆ। ਹੁਣ ਦੋ ਤਿੰਨ ਦਿਨ ਹੋ ਗਏ ਆ ਬਰਸਾਤਾਂ ਰੁਕੀਆਂ ਪਈਆਂ ਨੇ, ਤੇ ਉਹਦੇ ਕਰਕੇ ਮਿੱਟੀ ਹੁਣ ਅ, ਜਿੱਥੋਂ ਆਪਾਂ ਨੂੰ ਵਧੀਆ ਕੋਈ ਜਗ੍ਹਾ ਮਿਲਦੀ ਆ ਤੇ ਆਪਾਂ ਮਿੱਟੀ ਪਟਾ ਕੇ ਤੇ ਉੱਥੇ ਜਿਹੜੀਆਂ ਟਰੈਲੀਆਂ ਜਾਣਗੀਆਂ, ਜਿੰਨਾ ਚਿਰ, ਕਿਉਂਕਿ ਕਣਕ ਤੋਂ ਅਜੇ ਘੱਟੋ ਘੱਟ ਵੀ ਡੇਢ ਮਹੀਨਾ ਹੈਗਾ ਆ, ਤੇ ਉਹਨਾਂ ਚਿਰ ਅਕਤੂਬਰ ਦੇ ਨੇੜੇ ਤੇੜੇ ਕਣਕ ਬੀਜਣੀ ਆ, ਤੇ ਉਸ ਤੋਂ ਪਹਿਲਾਂ ਆਪਾਂ ਹੁਣ ਬੰਨ ਤੇ ਵੀ ਸੇਵਾ ਕਰਾਂਗੇ, ਤੇ ਗਿਆ ਵੀ ਆ ਯੂਥ ਸੇਵਾ ਕਰਦਾ ਵੀ ਆ, ਤੇ ਕਰਾਂਗੇ ਵੀ ਆਪਾਂ ਉਹਨਾਂ ਨੂੰ।
ਆਹ, ਅਕਤੂਬਰ ਦੇ ਲਾਗੇ ਜਾਗੇ। ਠੀਕ ਹੈ ਜੀ, ਧੰਨਵਾਦ।